ਹਾਂਜੀ, ਨਮਸਤੇ ਜੀ। ਮੇਰਾ ਨਾਮ ਗੁਰਪ੍ਰੀਤ ਸਿੰਘ, Punjab Hoshiarpur ਤੋਂ, ਅਤੇ ਮੈਂ ਅਤੇ ਮੇਰੇ ਸਾਥੀਆਂ ਨੇ ਪਹਿਲਾਂ ਵੀ ਵੀਡੀਓ ਬਣਾ ਕੇ ਪਾਈ ਹੋਈ ਆ। ਅਸੀਂ ਰਸ਼ੀਅਨ ਆਰਮੀ ਵਿੱਚ ਅਸੀਂ ਆਪਣੀ ਗੌਰਮੈਂਟ ਅਤੇ ਐਮਬੈਸੀ ਨੂੰ ਕਿਹਾ ਹੋਇਆ ਕਿ ਸਾਨੂੰ ਇੱਥੋਂ ਕਢਵਾਓ ਜਲਦੀ, ਪਰ 4-5 ਮਹੀਨੇ ਹੋ ਗਏ, ਸਾਨੂੰ ਕੋਈ ਵੀ ਅਜੇ ਤੱਕ ਰਿਸਪੋਂਸ ਨਹੀਂ ਮਿਲਿਆ ਸਾਡਾ। ਅਜੇ ਤੱਕ ਕਿਸੇ ਨੇ ਵੀ ਕੋਈ ਵੀ ਗੱਲ ਨਹੀਂ ਸੁਣੀ, ਨਾ ਸਾਡਾ ਕੋਈ ਡਾਕੂਮੈਂਟ ਆਇਆ ਵਾਪਸੀ ਦਾ, ਸਾਨੂੰ ਕੁਛ ਵੀ ਨਹੀਂ ਪਤਾ ਲੱਗਦਾ ਪਿਆ। ਹੁਣ ਥੋੜ੍ਹੇ ਦਿਨ ਪਹਿਲਾਂ ਵੀ ਇੰਡੀਅਨ ਪ੍ਰੈਜ਼ੀਡੈਂਟ ਨਰਿੰਦਰ ਮੋਦੀ ਜੀ ਆਏ ਸੀ ਇੱਥੇ ਰਸ਼ੀਆ ਨਾਲ, ਉਹਨਾਂ ਨੇ ਗੱਲ ਕੀਤੀ ਇਹਨਾਂ ਦੇ ਪ੍ਰੈਜ਼ੀਡੈਂਟ ਨਾਲ ਕਿ ਸਾਰੇ ਇੰਡੀਅਨ ਨੂੰ ਵਾਪਸ ਭੇਜੋ, ਪਰ ਉਹਨਾਂ ਨੇ ਕਿਹਾ ਕਿ ਸਾਰੇ ਇੰਡੀਅਨ ਵਾਪਸ ਭੇਜਣੇ ਆ ਅਤੇ ਇਹਨਾਂ ਦੇ ਵੀ ਗੱਲਬਾਤ ਜੋ ਸੀ ਸਾਰੀ ਹੋ ਗਈ ਆ, ਪਰ ਹਜੇ ਤੱਕ ਕੋਈ ਵੀ ਰਿਸਪੋਂਸ ਨਹੀਂ ਮਿਲਦਾ ਪਿਆ। ਮੈਂ ਵੀ ਫਰੰਟ ਲਾਈਨ 'ਤੇ ਹਾਂ, ਫਰੰਟ ਲਾਈਨ ਤੋਂ 1 ਕਿਲੋਮੀਟਰ ਪਿੱਛੇ ਹਾਂ ਅਤੇ ਮੇਰੇ ਜਿਹੜੇ ਸਾਥੀ ਨੇ ਉਹ ਵੀ ਸਾਰੇ ਫਰੰਟ ਲਾਈਨ 'ਤੇ ਨੇ। ਕਿਸੇ ਨਾਲ ਕੋਈ ਵੀ ਕੰਟੈਕਟ ਨਹੀਂ ਹੋ ਪਾ ਰਿਹਾ। ਇੱਥੇ ਬਹੁਤ ਮਾੜੇ ਹਾਲਾਤ ਆ, ਇੱਥੇ ਬਹੁਤ ਜ਼ਿਆਦਾ ਮਾੜੇ ਹਾਲਾਤ ਆ। ਅਸੀਂ ਆਪਣੇ ਕਮਾਂਡਰਾਂ ਨੂੰ ਵੀ ਕਹਿੰਦੇ, ਉਹ ਵੀ ਕੋਈ ਰਿਸਪੋਂਸ ਨਹੀਂ ਕਹਿੰਦੇ, ਕਹਿੰਦੇ ਕਿ ਜਦ ਤੱਕ ਸਾਡੇ ਹੈੱਡਕੁਆਟਰ 'ਚ ਤੁਹਾਡੀ ਗੱਲ ਨਹੀਂ ਆਉਂਦੀ ਅਤੇ ਜਦ ਤੱਕ ਸਾਨੂੰ ਹੈੱਡਕੁਆਟਰ ਤੋਂ ਤੁਹਾਡਾ ਕੋਈ ਵੀ ਮੈਸੇਜ ਨਹੀਂ ਆਉਂਦਾ ਤੁਹਾਨੂੰ ਛੱਡਣਾ ਨਹੀਂ ਛੱਡਣਾ, ਉਦੋਂ ਤੱਕ ਅਸੀਂ ਤੁਹਾਨੂੰ ਨਹੀਂ ਛੱਡ ਸਕਦੇ, ਉਦੋਂ ਤੱਕ ਤੁਹਾਨੂੰ ਔਡਰ ਫੋਲੋ ਕਰਨੇ ਹੀ ਪੈਣੇ ਨੇ। ਅੰਬੈਸੀ ਨੂੰ ਵੀ ਪੁੱਛਦੇ ਹਾਂ, ਉਹ ਵੀ ਅਜੇ ਤੱਕ ਕੋਈ ਰਿਸਪੋਂਸ ਨਹੀਂ ਦਿੰਦੇ, ਬਸ ਇਹੀ ਕਹੀ ਜਾਂਦੇ ਕਿ ਗੱਲ ਚੱਲਦੀ ਪਈ ਆ, ਪਰ ਇਹਨਾਂ ਦੇ ਜਦ ਤੱਕ ਹੈੱਡਕੁਆਟਰ 'ਚ ਗੱਲ ਨਹੀਂ ਹੁੰਦੀ, ਹੈੱਡਕੁਆਟਰ 'ਚੋਂ ਇਹਨਾਂ ਨੂੰ ਮੈਸੇਜ ਆਉਣਾ, ਉਦੋਂ ਤੱਕ ਇਹ ਸਾਨੂੰ ਨਹੀਂ ਛੱਡ ਸਕਦੇ, ਉਦੋਂ ਤੱਕ ਸਾਨੂੰ ਇਹਨਾਂ ਦੇ ਔਡਰ ਫੋਲੋ ਕਰਨੇ ਪੈਣੇ ਨੇ। ਇਹਨਾਂ ਨੂੰ ਪਤਾ ਵੀ ਹੈ ਸਾਰਾ ਕਿ ਹਾਂ ਵੀ ਨਿਊਜ਼ ਆ ਗਈ, ਇਹਨਾਂ ਨੇ ਵਾਪਸ ਜਾਣਾ, ਪਰ ਇਹ ਵੀ ਕਹਿੰਦੇ ਕਿ ਜਦ ਤੱਕ ਸਾਨੂੰ ਪਿੱਛੋਂ ਔਡਰ ਨਹੀਂ ਆਉਂਦਾ, ਉਦੋਂ ਤੱਕ ਅਸੀਂ ਕੁਛ ਨਹੀਂ ਕਰ ਸਕਦੇ। ਅਸੀਂ ਆਪਣੇ ਐਮਬੈਸੀ ਨੂੰ, ਗੌਰਮੈਂਟ ਨੂੰ ਇਹੀ ਕਹਿੰਦੇ ਕਿ ਸਾਨੂੰ ਜਲਦੀ ਤੋਂ ਜਲਦੀ ਇੱਥੋਂ ਕਢਾਓ। ਇੱਥੇ ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਆ ਅਤੇ ਹਜੇ ਤੱਕ ਇਹੀ ਕਿ ਲੱਗਦਾ ਕਿ ਇਹਨਾਂ ਨੂੰ 4 ਇੰਡੀਅਨ ਦੀ ਡੈਥ ਹੋਈ ਆ, ਪਰ ਨਹੀਂ, ਇੰਡੀਅਨ ਜ਼ਿਆਦਾ ਮਰੇ ਨੇ ਵੀ ਇੱਥੇ। ਕੁਛ ਤਾਂ ਹਜੇ ਤੱਕ ਪਤਾ ਨਹੀਂ ਹੈਗਾ ਕਿਸੇ ਨੂੰ ਵੀ ਕਿ ਮਿਸਿੰਗ ਹੀ ਆ। ਅਸੀਂ ਜਿਹੜੇ ਬੰਦੇ ਹਜੇ ਬਚੇ ਹੋਏ ਨੇ, ਪਿੱਛੇ ਨੇ, ਉਹਨਾਂ ਨੂੰ ਇਹੀ ਗੌਰਮੈਂਟ ਨੂੰ ਕਹਿੰਦੇ ਹਾਂ, ਐਮਬੈਸੀ ਨੂੰ ਕਹਿੰਦੇ ਹਾਂ ਕਿ ਜਲਦੀ ਤੋਂ ਜਲਦੀ ਸਾਰਿਆਂ ਨੂੰ ਕਢਵਾ ਲਓ ਇੱਥੋਂ। ਜੋ ਵੀ ਡਾਕੂਮੈਂਟ ਹੈਗੇ ਨੇ ਇਹਨਾਂ ਦੇ, ਆਰਮੀ ਨਾਲ ਗੱਲ ਕਰਕੇ ਸਾਰੇ ਬੰਦਿਆਂ ਨੂੰ ਸੇਫ ਜ਼ੋਨ 'ਚ ਕਰਵਾਓ, ਫਿਰ ਵਾਪਸ ਭੇਜੋ। ਬਸ ਇੰਨਾ ਕਹਿਣਾ ਚਾਹੁੰਦੇ ਕਿ ਜਲਦੀ ਤੋਂ ਇੱਥੇ ਜਲਦੀ ਇੱਥੋਂ ਸਾਰਿਆਂ ਨੂੰ ਕਢਵਾ ਲਓ। ਇੱਥੇ ਬਹੁਤ ਹੀ ਜ਼ਿਆਦਾ ਮਾੜੇ ਹਾਲਤ ਨੇ, ਬਹੁਤ ਹੀ ਜ਼ਿਆਦਾ ਮਾੜੇ ਹਾਲਤ ਨੇ।